ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇਹਨੂੰ ਕਹਿੰਦੇ ਆ ਥਣ ਲੇਵਾ ਹਨਾ। ਬਿਰਲਾਂ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਤੁਹਾਨੂੰ ਮਾਨਸਾ ਮੰਡੀ ਦੀ ਵੀਡੀਓ ਦਿਖਾਵਾਂਗੇ। ਜਿਵੇਂ ਆਹ ਦੇਖੋ ਇੱਕ ਮੱਝ ਖੜੀ, ਇਹਦੀ ਵੀ ਡਿਟੇਲ ਲੈ ਕੇ ਦੇਵਾਂਗੇ। ਬਹੁਤ ਚੰਗੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਹੈ। ਤੇ ਇਧਰਲੇ ਪਾਸੇ ਤੁਸੀਂ ਦੇਖ ਲਓ ਹਨਾ ਮੰਡੀ ਦਾ ਮਾਹੌਲ। ਫਿਰ ਆਜੋ ਆਪਾਂ ਜਿਹੜੇ ਵਿਕਰੀ ਵਾਲੇ ਪਸ਼ੂ ਤੁਹਾਨੂੰ ਉਹ ਦਿਖਾਵਾਂਗੇ। ਬਹੁਤ ਜ਼ਿਆਦਾ ਚੰਗੇ ਚੰਗੇ ਪਸ਼ੂ ਜਿਵੇਂ ਪਹੁੰਚਦੇ ਆ ਮੰਡੀ ਦੇ ਵਿੱਚ, ਪਰ ਇਹ ਥੋੜੀ ਜਿਹੀ ਮੰਡੀ ਹੁਣ ਘਟ ਚੁੱਕੀ ਹੈਗੀ। ਤੇ ਆਜੋ ਬਹੁਤਾ ਟਾਈਮ ਨਹੀਂ ਲੈਂਦੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ, ਤੇ ਆਪਾਂ ਤੁਹਾਨੂੰ ਚੰਗੇ ਚੰਗੇ ਪਸ਼ੂ ਦਿਖਾਉਣੇ ਆ ਦੋਸਤੋ। ਲੈ ਵੀ ਮਿੱਤਰੋ ਨਾ ਤੁਹਾਨੂੰ ਇੱਕ ਝੋਟੀ ਦਿਖਾਉਣੇ ਹੈਗੇ, ਲੈ ਜਾ ਬਈ ਇੱਧਰ ਨੂੰ। ਤੇ ਬਹੁਤ ਹੀ ਜ਼ਿਆਦਾ ਟੌਪ ਕਲਾਸ ਦੀ ਝੋਟੀ ਹੈ, ਤੁਸੀਂ ਆਪ ਚੈੱਕ ਕਰ ਲਓ। ਕੀ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇਹਨੂੰ ਕਹਿੰਦੇ ਆ ਥਣ ਲੇਵਾ ਹਨਾ। ਬਿਰਲਾਂ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਹੈਗੀ, ਗ੍ਰੇਡਡ ਝੋਟੀਆਂ ਦੇ ਵਿੱਚ ਆਉਂਦੀ ਹੈਗੀ। ਇਹ ਆਹ ਸਾਈਡ ਤੋਂ ਦੇਖ ਲਓ ਤੁਸੀਂ ਥਣ, ਹਵਾਨਾ ਬਹੁਤ ਹੀ ਜ਼ਿਆਦਾ ਭਾਰੀ ਚੰਗਾ, ਤਾਜ਼ੀ ਸੂਈ ਹੋਈ ਝੋਟੀ ਹੈ ਮਿੱਤਰੋ। ਤੇ ਕੀ ਕਹਿਣਾ ਹਨਾ, ਬਾਕੀ ਕੁਆਲਿਟੀ ਹੈ ਜਿਹੜੀ ਨਾ ਬਹੁਤ ਜ਼ਿਆਦਾ ਚੰਗੀ ਹੈ, ਸਿੰਗਾਂ ਸੁੰਗਾਂ ਦੀ ਬਹੁਤ ਚੰਗੀ ਝੋਟੀ ਹੈਗੀ। ਆਜੋ ਬਾਈ ਨਾਲ ਜਾਣਕਾਰੀ ਲੈਂਦੇ ਆ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਬਾਈ ਜਿਵੇਂ ਆਪਾਂ ਗੱਲ ਕਰੀਏ ਕਿੰਨਵੇਂ ਸੂਏ ਝੋਟੀ ਸੂਈ ਹੈ?
ਦੂਜਾ ਸੂਆ ਜੀ।
ਦੂਜਾ ਸੂਆ। ਤੇ ਜੇ ਗੱਲ ਕਰੀਏ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ ਇਹ ਦੇਊਗੀ 16-17 ਕਿਲੋ।
16-17 ਕਿਲੋ ਖੁੱਲਾ ਦੇਊਗੀ ਹਨਾ।
ਹਾਂਜੀ ਬਾਬੂ ਜੀ।
ਠੀਕ ਹੈ। ਤੇ ਮਤਲਬ ਤਾਜ਼ੀ ਸੂਈ ਹੈ ਨਾ ਇਹ?
ਤਾਜੀ ਜੀ, ਤਾਜੀ, ਰਾਤ ਦੀ ਸੂਈ ਹੈ ਜੀ।
ਠੀਕ ਹੈ। ਕਿੰਨੇ ਦੀ ਲੈਤੀ ਹੈ ਬਾਈ?
ਇਹ 1,22,000 ਦੀ ਲਈ ਹੈ ਜੀ।
1,22,000 ਦੀ ਮਤਲਬ ਖਰੀਦੀ ਹੈ ਤੁਸੀਂ ਹਨਾ?
ਜੀ ਸਰ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਗੱਲ। ਕਿਹੜਾ ਪਿੰਡ ਆ ਬਾਈ?
ਪਿੰਡ ਮੇਰਾ ਬਾਜੇ ਵਾਲਾ ਜੀ।
ਅੱਛਾ, ਤੁਸੀਂ ਤਾਂ ਮਤਲਬ ਇਹਨਾਂ ਨੂੰ ਹਾਂ ਸੇਲ ਕਰਵਾਉਣੇ ਆ ਹਨਾ, ਤੁਸੀਂ ਲੈ ਕੇ ਦਿੱਤੀ ਗਾਹਕਾਂ ਨੂੰ।
ਹਾਂਜੀ ਹਾਂ, ਸੇਲ ਕਰਵਾਉਣੇ ਗਾ। ਹਾਂਜੀ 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 ਹਾਂਜੀ, ਲੈ ਕੇ ਦਿੱਤੀ।
ਠੀਕ ਆ। ਤੇ ਲੈ ਵੀ ਬਾਈ ਨੇ ਨਾ ਇਹ ਜਿਹੜੀ ਆਪਾਂ ਤੁਹਾਨੂੰ ਝੋਟੀ ਤਾਂ ਦਿਖਾਈ ਹੈਗੀ ਵੀ ਕਿੰਨੇ ਕਿੰਨੇ ਜਿਹੇ ਜਿਹੇ ਪਸ਼ੂ ਸੇਲ ਹੁੰਦੇ ਆ, ਬਹੁਤ ਸਾਫ਼ ਲੇਵੇ ਵਾਲੀ ਝੋਟੀ ਸੀਗੀ। ਤੇ ਆਪਾਂ ਸਿਰਫ ਤਾਂ ਹੀ ਵੀਡੀਓ ਬਣਾਈ ਹੈ ਵੀ ਤੇ ਮਤਲਬ ਤੁਹਾਨੂੰ ਪਤਾ ਲੱਗ ਜੇ ਹਨਾ ਰੇਟ ਦਾ ਵੀ ਕਿਹੋ ਜਿਹੇ ਪਸ਼ੂ ਕਿੰਨੇ ਕੁ ਕਿੰਨੇ ਕੁ ਰੇਟਾਂ ਦੇ ਵਿੱਚ ਚੱਲੀ ਜਾਂਦੇ ਆ। ਤੇ ਕਿੰਨਾ ਨੰਬਰ ਆ ਬਾਈ ਆਪਣਾ?
ਮੇਰਾ ਨੰਬਰ ਹੈ ਬਾਈ ਜੀ 98761 33149।
ਠੀਕ ਆ ਬਾਈ, ਧੰਨਵਾਦ। ਤੇ ਆਹ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਟੌਪ ਕਲਾਸ ਝੋਟੀ ਤੁਹਾਨੂੰ ਦਿਖਾਈ ਹੈ।
ਬੋਲਾ ਸਾਫ ਹੈ।
ਹਾਂ ਹਾਂ, ਤੇ ਬੌਲੇ ਚ ਹੀ ਆ ਬਈ ਹਨਾ?
ਹਾਂਜੀ, ਰਾਤ ਦੀ ਸੂਈ ਹੈ ਜੇ, 2-4 ਕਿਲੋ ਕੱਢਤਾ ਦੁੱਧ।
ਠੀਕ ਹੈ, ਠੀਕ। ਲੈ ਵੀ ਮਿੱਤਰੋ ਨਾ ਤੁਹਾਨੂੰ ਆਪਾਂ ਇੱਕ ਝੋਟੀ ਦਿਖਾਉਣੇ ਹੈਗੇ, ਪਹਿਲੇ ਸੂਏ ਸੂਣਾ ਝੋਟੀ ਨੇ। ਤੇ ਤੁਸੀਂ ਆਹ ਦੇਖ ਲਓ, ਹਜੇ ਦਿਨ ਲੈਂਦੀ ਹੈ। ਮਾੜਾ ਜਿਹਾ ਤੋਰੀ ਬਈ ਇੱਧਰ ਨੂੰ ਕਰਾਂ, ਤੇ ਆਪਾਂ ਤੁਹਾਨੂੰ ਨਾ ਮਗਰੋਂ ਅਡਰ ਕੁਆਲਿਟੀ ਚੈੱਕ ਕਰਾ ਦਈਏ। ਹਜੇ ਤਾਂ ਥੋੜਾ ਜਿਹਾ ਤਿਪਕਦੀ। ਆਹ ਦੇਖ ਲਓ ਤੁਸੀਂ, ਇਹ ਆਹ ਦੇਖ ਲਓ, ਨੇੜੇ ਲਾਦਾ ਆਪਾਂ ਕੈਮਰਾ। ਬਾਕੀ ਬਾਈ ਨਾਲ ਗੱਲਬਾਤ ਕਰਾਉਣੀ ਆ, ਕੀ ਡਿਟੇਲ ਹੈ ਇਹਦੀ ਹਨਾ ਝੋਟੀ ਦੀ। ਆਏ ਨੂੰ ਮੋੜਦਾ ਸੋਹਣਿਆ, ਆਏ ਨੂੰ।
ਆ ਜਾ ਪੁੱਤ, ਆ ਜਾ।
ਹਾਂ, ਕੱਦ ਕਾਠ ਵੀ ਚੰਗਾ, ਦੇਖ ਲਓ ਤੁਸੀਂ। ਸਿੰਗ ਇੱਕ ਕੁੰਡਾ ਥੋੜਾ ਜਿਹਾ ਇੱਧਰਲਾ ਸਿੰਗ ਖੁੱਲਾ ਪਾਉਂਦੀ ਹੈ। ਤੇ ਆਜੋ ਬਾਈ ਤੋਂ ਜਾਣਕਾਰੀ ਲੈਣੇ ਆ। ਹਾਂਜੀ ਬਾਈ ਜੀ, ਕਿਵੇਂ ਹੋ?
ਬਾਈ ਠੀਕ ਹੈ ਜੀ।
ਜਿਹੜੀ ਬਾਈ ਆਪਾਂ ਆਹ ਝੋਟੀ ਤੋਰ ਕੇ ਦਿਖਾਈ ਹੈ ਹਨਾ, ਮੈਨੂੰ ਇਹਦੀ ਡਿਟੇਲ ਦੱਸ, ਇਹ ਕਿੰਨੇ ਕੁ ਦਿਨ ਲੈ ਜੂ ਸੂਣ ਦੇ?
ਹਾਂਜੀ ਬਾਈ ਜੀ। ਇਹਦੇ ਬਾਈ ਜੀ 31 ਤਰੀਕ ਨੂੰ ਦਿਨ ਪੂਰੇ ਆ।
31 ਤਰੀਕ ਨੂੰ।
ਰਾਣੇ ਬੁੱਲ ਦਾ ਟੀਕਾ ਭਰਾਇਆ ਹੋਇਆ, haryana ਚ ਆ ਜਿਹੜਾ ਉਹਦਾ ਨਸਲ ਦਾ।
ਠੀਕ ਹੈ। ਠੀਕ ਹੈ, ਠੀਕ ਹੈ।
ਇਹ ਸਿਕੰਦਰ ਦੀ ਧੀ ਹੈ ਜੀ।
ਸਿਕੰਦਰ ਦੀ।
ਹਾਂਜੀ, ਇਹਦੀ ਮਾਂ ਨੇ 20 ਲੀਟਰ ਦੁੱਧ ਦਿੱਤਾ ਬਾਈ।
20 ਲੀਟਰ।
ਹਾਂਜੀ।
ਤੇ ਇਹ ਕਿੰਨਾ ਕੁ ਦੇਊਗੀ ਬਾਈ?
ਇਹ ਪਹਿਲੇ ਸੂਏ ਦੇਊਗੀ ਬਾਈ ਦੁੱਧ 15 ਕਿਲੋ।
15 ਕਿਲੋ।
ਹਾਂਜੀ।
ਜੇ ਘੱਟ ਦਿੱਤਾ?
ਜੇ ਘੱਟ ਦਿੱਤਾ ਬਾਈ 5000 ਨਫੇ ਨਾਲ, ਜਿੰਨੇ ਦੀ ਅੱਜ ਲਈ ਆਊਗਾ ਅਗਲਾ 5000 ਨਫੇ ਨਾਲ ਅਸੀਂ ਵਾਪਸੀ ਲਵਾਂਗੇ।
ਅਗਲਾ ਲੋਕ ਤਾਂ ਘਟਾ ਕੇ ਲੈਂਦੇ ਆ, ਅਸੀਂ 5000 ਨਫਾ ਦੇਵਾਂਗੇ ਅਗਲੇ ਨੂੰ।
ਹਾਂ, 5000 ਨਫਾ ਦੇ ਕੇ
14 ਦੇ ਜੇ 14 14.5 ਵੀ ਦੇਤਾ ਤਾਂ ਵੀ ਵਾਪਸੀ ਆ ਮੇਰੀ, 15 ਹੀ ਦੇਊ ਪੂਰਾ।
15 ਦੇਊਗੀ। ਕਿੰਨੇ ਦਿਨ ਲੈ ਜੂਗੀ ਹੁਣ?
ਹਾਂ ਜੀ ਹਾਂ, 31 ਤਰੀਕ ਨੂੰ ਦਿਨ ਪੂਰੇ ਉੱਪਰ ਬਾਈ, 2 ਦਿਨ ਲੈ ਜੇ 3 ਦਿਨ ਲੈ ਜੇ।
ਠੀਕ ਹੈ।
ਹਾਂਜੀ,
ਤੇ ਜੇ ਗੱਲ ਕਰੀਏ ਬਾਈ ਹੁਣ ਆਪਾਂ ਮਤਲਬ ਤੇ ਮੁੱਲ ਦੀ ਬਾਈ, ਮੁੱਲ
ਮੁੱਲ ਬਾਈ 1.40 ਹੈਗਾ ਇਹਦਾ।
ਨਹੀਂ ਦੇਣ ਵਾਲਾ ਕਰ ਜਮਾ ਸਹੀ ਹੈ।
ਇਹ ਦੇਣਾ ਬਾਈ ਜਿਹਨੂੰ ਬਰੀਡ ਦਾ ਪਤਾ ਨਾ, ਮੁੱਲ ਨਹੀਂ ਪੁੱਛਦਾ ਉਹ ਇਹਦਾ, ਉਹ ਤਾਂ ਐ ਪੁੱਛੂਗਾ ਬਾਈ ਵੀ ਕਿਹੜੇ ਵੇਲੇ ਸੂਪੀ ਤੇ ਮੈਂ ਲੈ ਜਾ ਇਹਨੂੰ।
ਠੀਕ ਹੈ, ਠੀਕ ਹੈ। ਫੇਰ ਵੀ ਹਾਂ ਨਾ ਮੁੱਲ
ਬਸ 1.30 ਦੀ 25 25 ਤੱਕ ਛੱਡਾਂਗੇ ਬਾਈ, 24 ਦੀ ਵੀ ਨਹੀਂ ਛੱਡਦੇ।
ਮੁੱਲ ਤੇਰਾ ਨਾ ਮੁੱਲ ਤਾਂ ਹੋ ਗਿਆ, ਤੇਰਾ ਨੰਬਰ ਬੋਲ ਦੇ।
70098 ਜੀ 94972।
ਠੀਕ ਹੈ। ਤੇ ਪਿੰਡ ਤੇਰਾ ਮਾਨਸਾ ਆ ਗਿਆ ਹਨਾ?
ਮਾਨਸਾ ਜੀ, ਕਚਹਿਰੀਆਂ ਦੇ ਬੈਕ ਸਾਈਡ ਮਕਾਨ ਆਪਣਾ।
ਠੀਕ ਹੈ।
ਹਾਂਜੀ, ਇਹਦਾ ਆਪਾਂ ਮੇਲੇ ਤੇ ਸ਼ੌਂਕ ਨੂੰ ਲੈ ਕੇ ਆਏ ਆ ਵੀ ਕੋਈ ਬਰੀਡ ਤੇ ਲੈਂਦਾ ਕੋਈ ਡੰਗਰ।
ਲੈ ਵੀ ਮਿੱਤਰੋ, ਠੀਕ ਹੈ, ਠੀਕ ਹੈ।
ਹਾਂਜੀ।
ਧੰਨਵਾਦ ਤੇਰਾ ਬਾਈ ਬਹੁਤ ਬਹੁਤ। ਤੇ ਲੈ ਵੀ ਮਿੱਤਰੋ, ਬਾਈ ਨੇ ਜਿੰਨੀ ਕੁ ਗੱਲ ਕਹੀ ਆ ਤੇ ਉਨੀ ਕੁ ਤੇ ਖਰਾ ਉਤਰੂਗਾ, ਬਾਈ ਨੇ ਵੀਡੀਓ 'ਚ ਕਿਹਾ। ਤੇ ਆਜੋ ਅੱਗੇ ਆਪਾਂ ਹੋਰ ਕੋਈ ਪਸ਼ੂ ਦਿਖਾਉਣੇ ਆ। ਤੁਹਾਨੂੰ ਇੱਕ ਮੱਝ ਆਪਾਂ ਤੋਰ ਕੇ ਹੋਰ ਦਿਖਾਉਣੇ ਆ। ਪਹਿਲਾਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਲਓ ਹਨਾ। ਆਹ ਦੇਖੋ, ਨੇੜੇ ਲਾਤਾ ਕੈਮਰਾ ਤੇ ਆਹ ਆ ਗਈ ਇਹਦੀ ਬਣਤਰ ਪਿੱਠ ਪੁੜੇ ਦੀ। ਮੋੜ ਲਾ ਵੀ ਮੋੜ ਲਾ ਉਹਨਾਂ ਨੂੰ। ਬਹੁਤ ਚੰਗੇ, ਜਿਵੇਂ ਕਹਿੰਦੇ ਤਾਜੀ ਸੂਈ ਹੈ, ਰਾਤ ਸੂਈ ਹੋਈ ਮੱਝ ਹੈ। ਸਿੰਗ ਦੇਖ ਲਓ ਤੁਸੀਂ, ਗੋਲ ਪੈਂਦਾ, ਸੋਹਣਾ ਲੱਗਦੀ ਹੈ, ਸਿੰਗ ਵੀ ਸੋਹਣਾ ਗਾ। ਬਾਕੀ ਅਡਰ ਕੁਆਲਿਟੀ ਜਿਹੜੀ ਬਹੁਤ ਚੰਗੀ ਹੈਗੀ। ਆ ਥਣਾ ਦਾ ਸਾਈਜ਼ ਬਹੁਤ ਵਧੀਆ। ਆਜੋ ਬਾਈ ਨਾਲ ਗੱਲਬਾਤ ਕਰਦੇ ਆਂ, ਕੀ ਡਿਟੇਲ ਰਹਿੰਦੀ ਹੈਗੀ ਪਤਾ ਕਰਦੇ ਆਂ। ਬਾਈ ਹਾਂ, ਆਪਾਂ ਜਿਹੜੀ ਆ ਮੱਝ ਤੋਰ ਕੇ ਦਿਖਾਈ ਹੈਗੀ, ਤੇ ਕਿੰਨਵੇਂ ਸੂਏ ਸੂਈ ਇਹ?
ਹਾਂਜੀ ਬਾਈ, ਤੀਜੇ ਸੂਏ ਸੂਏ ਆ, ਰਾਤ ਸੂਈ ਆ ਇਹ।
ਠੀਕ ਹੈ।
ਹਾਂ,
ਤੇ ਜੇ ਗੱਲ ਕਰੀਏ ਵੀ ਕਿੰਨਾ ਕੁ ਦੁੱਧ ਪਾ ਦੂਗੀ? ਸਹੀ 15 ਕਿਲੋ ਤਾਂ ਪਾ ਹੀ ਦਿਓ ਹਨਾ, ਮੈਨੂੰ ਵੀ ਲੱਗਦਾ ਆਸ ਆ ਗਈ।
15 ਕਿਲੋ ਖੁੱਲਾ ਟਾਈਮ ਹੈ। ਹਾਂਜੀ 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 ਹਾਂਜੀ।
ਤੇ ਕਿਹੜਾ ਪਿੰਡ ਆ ਬਾਈ?
ਬਾਈ ਬੁਰਜਹਾਰੀ ਪਿੰਡ ਆ, ਜ਼ਿਲ੍ਹਾ ਮਾਨਸਾ ਹੀ।
ਬੁਰਜ ਹਰੀ, ਜ਼ਿਲ੍ਹਾ ਮਾਨਸਾ।
ਹਾਂਜੀ।
ਠੀਕ ਹੈ, ਨੰਬਰ ਬੋਲਿਓ ਬਾਈ।
98772 75686।
ਠੀਕ ਆ ਬਾਈ। ਤੇ ਇੱਕ ਮੈਨੂੰ ਐਂ ਦੱਸ ਦੇ ਵੀ ਹਾਂ ਨਾਲ ਵਾਲਾ ਜਮਾ ਦੇਣ ਲੈਣ ਵਾਲੀ ਗੱਲ ਜੀ ਦੱਸ ਦੇ ਵੀ ਕਿੰਨਾ?
ਦੇਣ ਲੈਣ ਵਾਲਾ ਤਾਂ ਵੀਰੇ ਆਪਾਂ ਇੱਕ 15 ਦੀ ਛੱਡਦੇ ਹਾਂ।
1.15 ਦੀ।
ਹਾਂਜੀ।
ਠੀਕ ਹੈ। ਕੋਈ ਹੋਰ ਵੀ ਹੈ ਬਾਈ ਮੱਝ ਆਪਣੇ ਕੋਲੇ?
ਹਾਂ, ਘਰੇ ਖੜੀ ਹੈ ਝੋਟੀ ਭਰ, ਇੱਥੇ ਇੱਕ ਆ ਗੱਭਣ ਮੱਝ ਆਪਣੇ ਕੋਲ।
ਇੱਥੇ ਹੈ ਕੋਈ? ਠੀਕ ਆ ਬਈ, ਇਹ ਵੀ ਦੋਸਤੋ ਇੱਕ ਬਾਈ ਕੋਲੇ ਮੱਝ ਹੋਰ ਆ ਹਨਾ, ਆਪਾਂ ਵੀ ਤੁਹਾਨੂੰ ਗੱਭਣ ਮੱਝ ਹੈਗੀ, ਇਹ ਵੀ ਤੋਰ ਕੇ ਦਿਖਾ ਦਈਏ। ਇਹ ਵੀ ਦੇਖ ਲਓ, ਕੁਆਲਿਟੀ ਤੁਸੀਂ ਚੈੱਕ ਕਰ ਲਓ ਇੱਕ ਵਾਰ। ਬਾਈ ਕਹਿੰਦਾ ਸੀ ਅੱਜ ਇੱਕ ਕਹਿੰਦਾ ਮਿਲਿਆ ਸੀ ਮੰਡੀ ਤੇ, ਕਹਿੰਦਾ ਕੈਮਰਾ ਜਿਹੜਾ ਨਾ ਤੁਸੀਂ ਲੇਵੇ ਘੱਟ ਮੰਨੀ ਘੱਟ ਮਾਰਦੇ ਹੋ। ਤੇ ਆਹ ਚੱਕ ਮੋੜਦਾ ਵੀ ਮੋੜਦਾ, ਇਹ ਵੀ ਚੰਗੀ ਆ, ਪਲੀ ਪੁਲੀ ਚੰਗੀ ਆ। ਆਜੋ ਕੀ ਡਿਟੇਲ ਰਹਿੰਦੀ ਆ ਪਤਾ ਕਰਦੇ ਆ, ਬਾਈ ਤੋਂ ਲੈਣੇ ਆ ਜਾਣਕਾਰੀ। ਇੱਕ ਵਾਰ ਤੁਸੀਂ ਨਿਗਾਹ ਮਾਰ ਲਓ ਸਮਾਰ ਕੇ ਮਿੱਤਰੋ। ਤੇ ਜਿਹੜੀ ਬਈ ਆਪਾਂ ਆਹ ਮੱਝ ਤੋਰ ਕੇ ਦਿਖਾਈਏ, ਕਿੰਨਵੇਂ ਸੂਏ ਸੂਣਾ ਇਹਨੇ?
ਇਹ ਵੀ ਤੀਜੇ ਸੂਏ ਹੋਈ।
ਤੀਜੇ ਸੂਏ।
ਹਾਂਜੀ।
ਤੇ ਕਿੰਨਾ ਦੁੱਧ ਪਾ ਦੂ ਬਈ ਇਹ?
ਇਹ 14 ਕਿਲੋ ਦੁੱਧ ਖੁੱਲਾ ਪਾਊ ਬਈ।
ਹੈ 14 ਕਿਲੋ।
14 ਕਿਲੋ ਜੀ। ਹਾਂਜੀ।
ਠੀਕ ਹੈ। ਤੇ ਇਹਦਾ ਕੀ ਰੇਟ ਰਹੂਗਾ ਬਈ?
ਰੇਟ ਤਾਂ ਬਾਈ ਕੁਛ ਕਰਾ ਲਾ, ਇੱਕ ਦਸ ਦੀ ਛੱਡਾਂਗੇ।
1.10 ਦੀ ਛੱਡੋਗੇ।
ਹਾਂਜੀ।
ਠੀਕ ਆ। ਤੇ ਲੈ ਵੀ ਮਿੱਤਰੋ, 1.10 ਦੀ ਬਾਈ ਕਹਿੰਦਾ ਇਹ ਛੱਡਾਂਗੇ, ਰੇਟ ਜਿੰਨਾ ਮਰਜ਼ੀ ਕਰਾ ਲਓ। ਨੰਬਰ ਇੱਕ ਵਾਰੀ ਹੋਰ ਬੋਲ ਦੇ ਬਾਈ।
98772 75686।
ਠੀਕ ਆ, ਧੰਨਵਾਦ ਬਾਈ ਤੇਰਾ। ਤੇ ਲੈ ਵੀ ਮਿੱਤਰੋ ਹਨਾ, ਇੱਕ ਵਾਰ ਫੇਰ ਆਪਾਂ ਨੇੜਿਓਂ ਕੈਮਰਾ ਲਾ ਦਈਏ। ਆਹ ਦੇਖੋ, ਠੀਕ ਹੈ, ਠੀਕ ਆ, ਆਜੋ ਅੱਗੇ ਹੋਰ ਚੱਲਦੇ ਹਾਂ, ਹੋਰ ਦਿਖਾਉਣੇ। ਮਿੱਤਰੋ ਨਾ ਤੁਹਾਨੂੰ ਆਪਾਂ ਇੱਕ ਝੋਟੀ ਦਿਖਾਉਣੀ ਹੈਗੇ, ਪਹਿਲੇ ਸੂਏ ਸੂਣਾ। ਬਈ ਇੱਧਰ ਲੈ ਜਾ ਮਾੜੀ ਜੀ, ਤੇ ਕੁਆਲਿਟੀ ਤੁਸੀਂ ਚੈੱਕ ਕਰ ਲਓ, ਆਪਾਂ ਲਾ ਦਿੰਨੇ ਆ ਆਰਡਰ ਕੁਆਲਿਟੀ ਤੁਸੀਂ ਆਹ ਦੇਖ ਲਓ ਹਨਾ। ਥੋੜਾ ਜਿਹਾ ਹਜੇ ਲੇਵਾ ਪੱਟਿਆ ਹੋਇਆ ਹੈਗਾ ਹਨਾ, ਬਣਾਉਣਾ। ਤੇ ਸਿੰਗਾਂ ਸੁੰਗਾਂ ਦੀ ਸੋਹਣੀ ਆ, ਜਿਵੇਂ ਤੁਹਾਨੂੰ ਦਿਖਾ ਦਈਏ ਹਨਾ, ਮੂੰਹ ਦੀ ਵੀ ਬਹੁਤ ਸੋਹਣੀ ਆ ਦੇਖੋ।
ਉੱਥੇ ਖੜੇ।
ਤੇ ਆਜੋ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਜਿਹੜੀ ਆਪਾਂ ਆਹ ਝੋਟੀ ਤੋਰੀ ਆ ਹੁਣ, ਪਹਿਲੇ ਸੂਏ ਸੂਣਾ ਇਹਨੇ?
ਹਾਂਜੀ। ਹਾਂਜੀ, ਪਲੋਣ ਆ ਜੀ।
ਠੀਕ ਹੈ, ਕਿਹੜਾ ਪਿੰਡ ਆ ਤੇਰਾ?
ਭਗਤਪੁਰਾ ਮੌੜ ਹੈ ਜੀ।
ਭਗਤਪੁਰਾ। ਤੇ ਕਿੰਨਾ ਮੁੱਲ ਕਰਦਾ ਇਹਦਾ?
ਮੁੱਲ ਜਿੰਨਾ ਮਰਜ਼ੀ ਕਰਾ ਲਓ, ਮੁੱਲ 75 ਕਰਦੇ ਜੀ, 62,000 ਨੂੰ ਛੱਡਣੀ ਹੈ ਜੀ।
62,000 ਨੂੰ ਛੱਡਣੀ ਹੈ।
ਹਾਂਜੀ ਹਾਂਜੀ।
ਠੀਕ ਆ, ਨੰਬਰ ਕਿੰਨਾ ਤੇਰਾ?
98557 ਜੀ 48681।
ਠੀਕ ਹੈ। ਲੈ ਵੀ ਮਿੱਤਰੋ, ਇੱਕ ਸਿੰਗ ਹਨਾ ਤੁਸੀਂ ਆਹ ਦੇਖ ਲਓ, ਤੇ ਇੱਕ ਥੋੜਾ ਜਿਹਾ ਮਤਲਬ ਲਿਆ ਹੋਇਆ ਪੁੱਲਰਾ, ਤੇ ਆਪਾਂ ਲੇਵੇ ਤੇ ਥੱਲੇ ਵੀ ਮਾਰ ਦਈਏ। ਆਹ ਇਹਦੀ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਲਓ। ਤੇ ਆਜੋ ਅੱਗੇ ਕੋਈ ਹੋਰ ਪਸ਼ੂ ਦਿਖਾਉਣੇ ਆਪਾਂ ਤੁਹਾਨੂੰ।